ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ ਦਿਨ ਜੀ ਸੀ ਐਤਵਾਰ ਦਾ ਤੇ ਮਨਵੀਰ ਕਹਿੰਦਾ, "ਮੰਮਾ, ਮੈਨੂੰ ਆਲੂ ਵਾਲੇ ਪਰੌਂਠੇ ਬਣਾ ਦਿਓ।" ਤੇ ਆਲੂ ਆਪਣੇ ਘਰ ਦੇ ਹੀ ਆ, ਲਾਸਟ ਹੀ ਆ ਬਸ। ਤਾਂ ਮੈਂ ਕਿਹਾ ਚੱਲ ਇਹਨਾਂ ਦੇ ਸੋਹਣੇ ਬਣਦੇ ਆ ਪਰੌਂਠੇ, ਮੈਂ ਤੈਨੂੰ ਪਰੌਂਠੇ ਜਿਹੜੇ ਉਹ ਬਣਾ ਦਿੰਦੀ ਆ। ਤੇ ਪਰ ਗਰਮੀ ਬਹੁਤ ਆ, ਗਾਂਹ ਗਾਂਹ ਪਰੌਂਠੇ ਲਾਹੁਣੇ ਜਿਹੜੇ ਉਹ ਬਹੁਤ ਹੀ ਮੁਸ਼ਕਿਲ ਲੱਗਦੇ ਰਹਿੰਦੇ ਆ। ਤੇ ਸੋ ਆਪਾਂ ਸਵੇਰੇ ਸਾਰੇ ਕੰਮ ਕਾਰ ਨਿਬੇੜ ਕੇ ਤੇ ਇਹਨੂੰ ਪਰੌਂਠੇ ਲਾਹ ਕੇ ਦੇਣ ਵਾਸਤੇ ਜਿਹੜਾ ਆਲੂ ਵਗੈਰਾ ਮੈਸ਼ ਕਰਕੇ ਇਹਨਾਂ ਵਿੱਚ ਸਭ ਕੁਛ ਪਾ ਕੇ ਜਿਹੜਾ ਮੈਂ ਉਹ ਤਿਆਰ ਕਰਦੀ ਪਈ ਸੀ। ਤੇ ਨਾਲ ਹੀ ਨਾਲ ਸਾਡਾ ਮਾਂ ਪੁੱਤ ਦਾ ਟੌਪਿਕ ਚੱਲ ਪਿਆ ਜੀ roasters ਨੂੰ ਲੈ ਕੇ, ਵੀ roasters ਉਹ ਥੋੜ੍ਹੇ ਦਿਨ ਹੋਏ ਅਸੀਂ ਵੀਡੀਓਜ਼ ਦੇਖਣ ਡਏ ਆ। ਮੈਂ ਉਹ ਲੜਕੀ ਦਾ ਥੰਬਨੇਲ ਤਾਂ ਨਹੀਂ ਸੀ ਲਾਉਣਾ ਚਾਹੁੰਦੀ, ਮਤਲਬ ਲਾਇਆ ਹੀ ਨਹੀਂ ਮੈਂ, ਮੈਂ ਲਾਉਣਾ ਨਹੀਂ ਚਾਹੁੰਦੀ। ਵੀ ਹਰ ਇੱਕ ਨੂੰ ਹੋ ਜਾਂਦਾ ਵੀ ਸ਼ਾਇਦ ਵਿਊਜ਼ ਲੈਣ ਵਾਸਤੇ ਕਿਸੇ ਦੀ ਪਿਕ ਜਿਹੜੀ ਆ ਉਹ ਲਗਾ ਕੇ ਉਹਨੂੰ ਕੀ ਕਹੀਦਾ, ਵਲੌਗ ਪਾਇਆ ਹੋਇਆ। ਤੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਜੈਸਮੀਨ ਮਾਹਲ ਆ ਲੜਕੀ। ਮੈਂ ਤਾਂ ਪਹਿਲਾਂ ਕਦੀ ਵਲੌਗ ਇੱਕ ਅੱਧੀ ਵਾਰੀ ਦੇਖੇ ਹੈ ਮੈਂ ਵਲੌਗ, ਕਿਉਂਕਿ ਉਹਨਾਂ ਦਾ ਜਿਹੜਾ ਉਹ ਬਣਾਉਂਦੇ ਆ ਰਿਲੇਟਿਵ ਜਾਨ ਮਾਹਲ, ਉਹਦੇ ਵਲੌਗ ਕਿਤੇ ਨਾ ਕਿਤੇ ਦੇਖਦੇ ਹੁੰਦੇ ਸੀ। ਤੇ ਫਿਰ ਇਸ ਕਰਕੇ ਥੋੜ੍ਹਾ ਬਹੁਤਾ ਉਹਦਾ ਪਤਾ ਸੀ। ਤੇ ਫਿਰ ਮੈਂ ਵਲੌਗਸ ਉਹਦੇ ਕੱਢ ਕੇ ਦੇਖਿਆ, ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਉਹਦੀ ਮੈਰਿਜ ਹੋ ਗਈ। ਜਦੋਂ ਮੈਂ ਦੇਖਿਆ ਉਹਦੇ ਸਹੁਰਾ ਘਰ ਦੇ ਵਲੌਗ ਆ, ਤੇ ਬਹੁਤ ਉਹਨੂੰ roast ਕੀਤਾ ਹੋਇਆ roasters ਨੇ। ਕਈ ਜਿਹੜੇ ਬਹੁਤ ਹੀ ਉਹਨੂੰ ਕੀ ਕਹੀਦਾ ਗੰਦੀ ਲੈਂਗੁਏਜ ਯੂਜ਼ ਕਰਦੇ ਆ, ਗਾਲਾਂ ਕੱਢ ਕੇ ਉਹਨੂੰ ਕੀ ਕਹੀਦਾ roast ਕਰਦੇ, ਉਹ ਵੀ ਸੀਗੇ। ਤੇ ਕੁਛ ਜਿਹੜੇ ਵੈਸੇ ਸਮਝਾਉਂਦੇ ਆ ਜਾਂ ਥੋੜ੍ਹਾ ਬਹੁਤਾ ਮਜ਼ਾਕ ਵੀ ਕਰ ਦਿੰਦੇ ਕਈ ਗੱਲਾਂ ਦਾ, ਉਹ ਵੀ ਸੀਗੇ। ਤਾਂ ਬੜਾ ਹੀ ਅਜੀਬ ਜਿਹਾ ਵੀ ਲੱਗਦਾ ਵੀ ਇੱਦਾਂ ਜਦੋਂ roaster roast ਕਰਦੇ ਆ। ਤੇ ਬਾਕੀ ਹਰ ਇੱਕ ਦੀ ਆਪਣੀ ਆਪਣੀ ਵਲੋਗਿੰਗ ਕਰਨ ਦਾ ਢੰਗ ਆ। ਹਾਂ, ਉਹ ਮੈਂ ਦੇਖਿਆ, ਮੈਂ ਚਲੋ ਉਹਨਾਂ ਦੇ ਨੁਕਸ ਤਾਂ ਨਹੀਂ ਕੱਢਣਾ ਚਾਹੁੰਦੀ, ਬਟ ਹੋ ਸਕਦਾ ਉਹ ਸੱਚੀ ਇੱਦਾਂ ਹੀ ਰਹਿੰਦੇ ਹੋਣ ਆਪਣੇ ਸਹੁਰੇ ਘਰ, ਪੇਕੇ ਘਰ ਵੀ। ਕਈਆਂ ਦਾ ਨੇਚਰ ਹੀ ਇੱਦਾਂ ਦਾ ਹੁੰਦਾ, ਜ਼ਿਆਦਾ ਹੀ ਹਾਸੇ ਮਜ਼ਾਕ ਵਾਲਾ ਜਾਂ ਜ਼ਿਆਦਾ ਹੀ ਉਹਨੂੰ ਕੀ ਕਹੀਦਾ ਸਮਝਦਾਰ, ਸਿਆਣੇ ਬਣਨ ਦਾ। ਤੇ ਕਿਉਂਕਿ ਸਾਡੇ ਵੀ <laughs> ਰਿਲੇਟਿਵ 'ਚ ਇੱਦਾਂ ਦੇ ਇੱਕ ਦੋ ਜਾਣੇ ਹੈਗੇ ਆ, ਹਾਲਾਂਕਿ ਉਹ ਵਲੌਗ ਨਹੀਂ ਬਣਾਉਂਦੇ ਤੇ ਬਟ ਉਹ ਸੇਮ ਉਹਨਾਂ ਦਾ ਹਾਲ ਵੀ ਜੈਸਮੀਨ ਮਾਹਲ ਵਾਲਾ ਹੀ ਆ। ਤੇ ਇਸ ਕਰਕੇ ਚਲੋ ਬਹੁਤ ਚੀਜ਼ਾਂ ਦਾ ਜਿਹੜੇ ਉਹ ਪਰਦੇ ਵੀ ਰੱਖਣੇ ਪੈਂਦੇ ਆ, ਜਿੱਦਾਂ ਨੂੰਹ ਸਹੁਰਾ, ਉਹਦੇ ਵਿੱਚ ਥੋੜ੍ਹਾ ਜਿਹਾ ਸ਼ਰਮ ਲਿਹਾਜ਼ ਜਿਹੜਾ ਉਹ ਹੋਣਾ ਚਾਹੀਦਾ।
ਅਤੇ ਬਾਕੀ ਜਿਹੜੇ ਵੱਡੇ ਜਾਣੇ ਆ ਜਾਂ ਜਠਾਣੀ ਆ ਜਾਂ ਉਹਨੂੰ ਕੀ ਕਹੀਦਾ ਸੱਸ ਆ, ਥੋੜ੍ਹਾ ਉਹਨਾਂ ਨੂੰ ਵੀ ਉਹਨੂੰ ਕੀ ਕਹੀਦਾ ਅਹਿਮੀਅਤ ਜਾਂ ਉਹ ਰਿਸਪੈਕਟ ਜਿਹੜੀ ਉਹ ਦੇਣੀ ਚਾਹੀਦੀ ਆ। ਅਤੇ ਪਤੀ ਦੇਵ ਜੀ ਹੋ ਗਏ ਆ ਜਾਂ ਉਹਨਾਂ ਦੇ ਥੋੜ੍ਹੇ ਬਹੁਤੇ ਕੰਮ ਜਿਹੜੇ ਉਹ ਆਪ ਕਰਾਉਣੇ ਚਾਹੀਦੇ ਆ ਪਸ਼ੂਆਂ ਵਗੈਰਾ ਦੇ, ਜਿੱਦਾਂ ਧਾਰ ਵਗੈਰਾ ਕੱਢਦਿਆਂ ਦੀ ਵੀਡੀਓ ਸੀਗੀ ਤਾਂ ਉਹ ਬੜਾ ਲੋਕਾਂ ਨੇ roast ਕੀਤਾ ਵੀ ਘਰ ਵਾਲਾ ਧਾਰ ਕੱਢਣ ਦਿਆ ਅਤੇ ਉਹ ਵੀਡੀਓ ਬਣਾਉਂਦਾ ਹੀ ਆ। ਪਰ ਬਹੁਤੇ ਜਿਹੜੇ ਸ਼ਹਿਰ ਦੇ ਲੋਕ ਜਿਹੜੇ roast ਕਰਦੇ, ਉਹਨਾਂ ਨੂੰ ਇਹ ਗੱਲਾਂ ਨਹੀਂ ਪਤਾ। ਪਿੰਡਾਂ ਦੇ ਵਿੱਚ ਇੱਦਾਂ ਹੀ ਹੁੰਦਾ, ਜਿਹੜੀਆਂ ਲੇਡੀਜ਼ ਘਰ ਦੇ ਵਿੱਚ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਸ਼ੂ ਡੰਗਰ ਜ਼ਿਆਦਾ ਰੱਖੇ ਹੁੰਦੇ ਆ, ਉਹਨਾਂ ਦੇ ਜਿਹੜੇ ਜੈਂਟਸ ਆ, ਮਰਦ ਆ, ਉਹ ਧਾਰਾਂ ਕੱਢਦੇ ਆ। ਮਤਲਬ ਕਿ roasters ਜਿਹੜੇ ਸ਼ਹਿਰਾਂ ਦੇ ਆ ਜਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਗੀ, ਬਟ ਅਸੀਂ ਪਿੰਡ 'ਚ ਰਹਿੰਦੇ ਹਾਂ, ਸਾਨੂੰ ਇਸ ਚੀਜ਼ ਦੀ ਨੌਲੇਜ ਆ। ਬਹੁਤ ਸਾਰੇ ਸਾਡੇ ਲਾਗੇ ਵੀ ਇੱਦਾਂ ਦੇ ਘਰ ਜਾਂ ਇੱਦਾਂ ਦੇ ਜ਼ਿਮੀਂਦਾਰ ਜਾਂ ਇੱਦਾਂ ਦੇ ਲੋਕ ਹੈਗੇ ਜਿਨ੍ਹਾਂ ਦੇ ਡੇਅਰੀ ਦਾ ਕੰਮ ਆ ਅਤੇ ਉੱਥੇ ਜੈਂਟਸ ਹੀ ਧਾਰਾਂ ਕੱਢਦੇ ਆ। ਇਹ ਸੱਚਾਈ ਆ। ਇਹ ਨਹੀਂ ਪਈ ਲੇਡੀਜ਼ ਹੀ ਧਾਰਾਂ ਕੱਢਦੀਆਂ। ਬਹੁਤੇ ਘਰਾਂ ਦੇ ਵਿੱਚ ਔਰਤਾਂ ਪਸ਼ੂਆਂ ਦੀਆਂ ਧਾਰਾਂ ਨਹੀਂ ਕੱਢਦੀਆਂ, ਬੰਦੇ ਹੀ ਕੱਢਦੇ ਆ, ਜਿੱਥੇ ਕਿ ਪਸ਼ੂ ਬਹੁਤ ਹੀ ਜ਼ਿਆਦਾ ਹੋਣ। ਅਤੇ ਹੁਣ ਸਾਡੇ ਜਿੱਦਾਂ ਇੱਕ ਗਾਂ ਵਾ, ਉਹ ਮੈਂ ਧਾਰ ਕੱਢ ਦਿੰਦੀ ਹਾਂ। ਹੁਣ ਕੱਲ੍ਹ ਨੂੰ ਜੇ ਅਸੀਂ ਤਿੰਨ ਚਾਰ ਗਾਵਾਂ ਲੈ ਲਾਂਗੇ ਤਾਂ ਉਹ ਸਾਨੂੰ ਰਲ ਮਿਲ ਕੇ ਮਾਂ ਪੁੱਤ ਨੂੰ ਕਰਨੀਆਂ ਪੈਣੀਆਂ, ਧਾਰਾਂ ਕੱਢਣੀਆਂ ਪੈਣੀਆਂ। ਕਿਸੇ ਦੀ ਮਨਵੀਰ ਨੂੰ ਕੱਢਣੀ ਪੈਣੀ, ਕਿਸੇ ਦੀ ਮੈਨੂੰ ਕੱਢਣੀ ਪੈਣੀ ਆ। ਮਤਲਬ ਕਿ ਇਹ ਸਿਸਟਮ ਬਣ ਜਾਂਦਾ। ਅਤੇ ਉਹ ਸ਼ਾਇਦ ਉੱਥੇ ਵਿਆਹ ਨੂੰ ਥੋੜ੍ਹਾ ਟਾਈਮ ਹੋਇਆ ਕਰਕੇ ਨਾ ਉਹਨੂੰ ਕੀ ਕਹੀਦਾ, ਹਜੇ ਧਾਰਾਂ ਧੂਰਾਂ ਕੱਢਦੀ ਹੋਊਗੀ। ਜੇ ਹਿਸਾਬ ਨਾਲ ਉਹਨਾਂ ਨੇ ਪਸ਼ੂ ਡੰਗਰ ਰੱਖੇ ਆ ਅਤੇ I think ਬੁੜੀਆਂ ਕੱਢਦੀਆਂ ਵੀ ਨਹੀਂ ਹੋਣੀਆਂ, ਉਹ ਆਪ ਜਾਂ ਜਿਹੜੇ ਹੈਲਪਰ ਰੱਖੇ ਆ ਉਹੀ ਧਾਰਾਂ ਕੱਢਦੇ ਹੋਣੇ ਆ। ਅਤੇ ਕਈਆਂ ਗੱਲਾਂ 'ਚ ਮਤਲਬ ਕਿ ਆਮ ਹੀ ਆ ਪਿੰਡਾਂ ਵਿੱਚ ਇੱਦਾਂ ਦਾ ਮਾਹੌਲ, ਅਤੇ ਕਈਆਂ ਗੱਲਾਂ ਵਿੱਚ ਉਹਨਾਂ ਨੇ ਓਵਰ ਕੀਤਾ ਹੋਇਆ ਵੀ ਉੱਦਾਂ ਦਾ ਮਾਹੌਲ ਕਈਆਂ ਦੇ ਨਹੀਂ ਵੀ ਹੈਗਾ। ਅਤੇ ਜਿੱਦਾਂ ਉਹਨਾਂ ਦੇ ਸਹੁਰਾ ਸਾਹਿਬ ਐਕਸਰਸਾਈਜ਼ ਕਰਦੇ ਆ, ਉਹ ਕੋਲ ਬੈਠੇ ਆ ਡੰਡਾ ਲੈ ਕੇ। ਅੰਕਲ ਜੀ ਤਾਂ ਮੈਨੂੰ ਦੇਖਣ ਨੂੰ ਬਹੁਤ ਨਾਈਸ ਲੱਗਦੇ ਆ, ਕੋਲ ਬੈਠੇ ਆ ਜਾਂ ਕਿੱਦਾਂ। ਪੁਰਾਣੇ ਬਜ਼ੁਰਗ ਨੂੰਹਾਂ ਦਾ ਇਹ ਵੀ ਲਿਹਾਜ਼ ਕਰ ਜਾਂਦੇ ਆ ਵੀ ਅਸੀਂ ਇਹਨਾਂ ਨੂੰ ਕੀ ਕਹੀਏ ਨਿਆਣਿਆਂ ਨੂੰ ਜਾਂ ਕਿੱਦਾਂ, ਹੈ ਨਾ। ਅਤੇ ਉੱਥੇ ਉਹ ਗੱਲ 'ਚ ਗਲਤ ਸੀਗੀ ਉਹ ਸਿਸਟਰ, ਕਿਉਂਕਿ ਇੱਕ ਜਿਹੜਾ ਹੁੰਦਾ ਨਾ ਇਨਸਾਨ, ਇੱਕ ਤਾਂ ਹੋਇਆ ਨਾ ਇਨਸਾਨ ਬਹੁਤ ਜ਼ਿਆਦਾ ਫਿਜ਼ੀਕਲੀ ਉਹਨੂੰ ਕੀ ਕਹੀਦਾ ਸਿਹਤ ਖਰਾਬ ਆ ਕਿਸੇ ਦੀ, ਤਾਂ ਉਹ ਤੁਹਾਨੂੰ ਡਾਕਟਰ ਹੀ ਰਿਕਮੈਂਡ ਕਰੇ ਵੀ ਤੁਸੀਂ ਇਸ ਇਨਸਾਨ ਨੂੰ ਖੁਦ ਐਕਸਰਸਾਈਜ਼ ਕਰਾਉਣੀ ਆ, ਇਹ ਵਾਲੀ ਕਰਵਾਉਣੀ ਆ, ਫਿਰ ਕੋਈ ਡਰ ਨਹੀਂ, ਚਾਹੇ ਨੂੰਹ ਕਰਾਵੇ, ਚਾਹੇ ਧੀ ਕਰਾਵੇ, ਚਾਹੇ ਪੁੱਤ ਕਰਾਵੇ, ਚਾਹੇ ਜਵਾਈ ਕਰਾਵੇ। ਅਤੇ ਇੱਕ ਕਰਾਉਣ ਦੀ ਵੀ ਵੇ ਹੁੰਦੀ ਹੈ, ਜਿਹਨੂੰ ਕਹਿ ਦਿਓ ਬਹੁਤ ਹੀ ਉਹਨੂੰ ਕੀ ਕਹੀਦਾ ਰਿਸਪੈਕਟਫੁਲੀ ਅਤੇ ਉਹ ਕਰਵਾ ਸਕਦਾ ਇਨਸਾਨ, ਹੈ ਨਾ। ਅਤੇ ਇੱਕ ਜਿਹੜਾ ਕੋਲ ਬੈਠ ਕੇ ਮਜ਼ਾਕ ਬਣਾਉਣਾ ਜਾਂ ਉਹਨੂੰ ਕੀ ਕਹੀਦਾ ਵੀਡੀਓ ਬਣਾਈ ਜਾਣੀ, ਉਹਦੇ ਨਾਲ ਥੋੜ੍ਹਾ ਜਿਹਾ ਉਹਨੂੰ ਕੀ ਕਹੀਦਾ ਅਜੀਬ ਲੱਗਦਾ। ਹੁਣ ਮੈਂ ਅੱਜ ਫਿਜ਼ੀਕਲੀ ਪ੍ਰੋਬਲਮ ਜਿੱਦਾਂ ਮੇਰੇ ਸਹੁਰਾ ਸਾਹਿਬ ਨੂੰ ਹੋਈ ਹੈ ਇੱਕ ਦੋ ਵਾਰੀ, ਤਾਂ ਅਸੀਂ ਉਹਨਾਂ ਦਾ ਧਿਆਨ ਇੱਦਾਂ ਦਾ ਰੱਖਦੇ ਰਹੇ ਹਾਂ, ਪਰ ਬਹੁਤ ਹੀ ਉਹਨੂੰ ਕੀ ਕਹੀਦਾ ਜਿਹਨੂੰ ਕਹਿ ਦਿਓ ਉਹਦੇ ਵਿੱਚ ਵੀ ਆਪਣਾ ਸ਼ਰਮ ਪਰਦਾ ਐਸੇ ਹਿਸਾਬ ਨਾਲ, ਮਤਲਬ ਕਿ ਅਸੀਂ ਤਾਂ ਸਾਡੇ ਬਾਪੂ ਸਾਹਮਣੇ ਕਦੀ ਉੱਚੀ ਆਵਾਜ਼ ਵਿੱਚ ਜਾਂ ਦੰਦ ਕੱਢ ਕੇ ਬਾਰ-ਬਾਰ ਜਾਂ ਮਜ਼ਾਕ ਵੀ ਨਹੀਂ ਬਣਾ ਸਕਦੇ। ਜੇ ਸਾਡੇ ਘਰ ਦਾ ਮਾਹੌਲ, ਉਹਨਾਂ ਦੇ ਘਰ ਦਾ ਚਲੋ ਅਲੱਗ ਮਾਹੌਲ ਆ, ਉਹਦੇ ਨਾਲ ਸਾਨੂੰ ਨਹੀਂ ਪਤਾ ਉਹ ਕਿੱਦਾਂ ਰਹਿੰਦੇ, ਬਟ ਮੈਂ ਆਪਣੇ ਘਰ ਦਾ ਮਾਹੌਲ ਦੱਸਦੀ ਕਿ ਸਾਡੇ ਘਰ ਦੇ ਵਿੱਚ ਸਾਡੇ ਡੈਡੀ ਦਾ ਅਸੀਂ ਮਜ਼ਾਕ ਨਹੀਂ ਬਣਾ ਸਕਦੇ, ਮੇਰੇ ਸਹੁਰਾ ਸਾਹਿਬ ਦਾ, ਨਾ ਹੀ ਅਸੀਂ ਉਹਨਾਂ ਦੇ, ਉਹ ਵੀ ਸਵੇਰ ਨੂੰ ਉੱਠਦੇ ਆ ਜਦੋਂ, ਉਹ ਵੀ ਆਪਣੀ ਐਕਸਰਸਾਈਜ਼ਾਂ ਕਰਦੇ ਆ ਲੱਤਾਂ ਦੀਆਂ, ਬਾਹਾਂ ਦੀਆਂ, ਅਤੇ ਪਰ ਸਾਨੂੰ ਤਾਂ ਇੰਨਾ ਮਤਲਬ ਕਿ ਉਹ ਹੈਜ਼ੀਟੇਸ਼ਨ ਜਿਹੀ ਆ, ਸ਼ਰਮ ਮਹਿਸੂਸ ਹੁੰਦੀ ਉਹਨਾਂ ਦੇ ਕੋਲ ਜਾਣ ਨੂੰ, ਅਤੇ ਉਹ ਆਪਣੇ ਕਮਰੇ ਦੇ ਵਿੱਚ ਬੈਠੇ ਜਾਂ ਵਿਹੜੇ ਵਿੱਚ ਬੈਠ ਕੇ ਐਕਸਰਸਾਈਜ਼ ਜਿਹੜੀ ਉਹ ਕਰਦੇ ਆ। ਅਤੇ ਉਹਨਾਂ ਟਾਈਮ ਵੈਸੇ ਵੀ ਮਨਵੀਰ ਹੀ ਉਹਨਾਂ ਨਾਲ ਜ਼ਿਆਦਾ ਗੱਲਬਾਤ ਕਰਦਾ, ਹਰ ਇੱਕ ਕੋਲ ਵੀ ਚੱਲ ਜਾਂਦਾ ਜਾਂ ਕਿੱਦਾਂ ਸਿਹਤ ਦਾ ਹਾਲ ਚਾਲ ਸਾਰਾ ਕੁਛ ਪੁੱਛਦਾ। ਮਤਲਬ ਕਿ ਸਾਡੇ ਘਰ 'ਚ ਮਾਹੌਲ ਨਹੀਂ ਗਾ। ਮੈਂ ਇੰਨੀ ਮਤਲਬ ਕਿ ਆਪਣੇ ਸਹੁਰਾ ਸਾਹਿਬ ਨਾਲ ਬਿਹੇਵੀਅਰ ਨੂੰ ਲੈ ਕੇ ਇੰਨੀ ਨਹੀਂ ਖੁੱਲ੍ਹੀ ਹੋਈ, ਜਿੱਦਾਂ ਮੈਂ ਕਹਿ ਦਾਂ ਉਹਨਾਂ ਨਾਲ ਮੈਂ ਮਜ਼ਾਕ ਕਰਾਂ, ਯੇ ਕਰਾਂ, ਵੋ ਕਰਾਂ, ਨਹੀਂ, ਸਾਡੇ ਨਹੀਂ ਇੱਦਾਂ ਦਾ ਮਾਹੌਲ। ਉਹਨਾਂ ਦੇ ਚਲੋ ਹੋਊਗਾ ਮਾਹੌਲ ਇੱਦਾਂ ਦਾ, ਬਟ ਮੇਨ ਮੇਰਾ ਮੋਟਿਵ ਦੱਸਣ ਦਾ ਜਾਂ ਤੁਹਾਨੂੰ ਕਹਿਣ ਦਾ ਇਹ ਆ ਵੀ ਜਿਹੜੇ roasters ਵੀ roast ਕਰਦੇ ਆ, ਥੋੜ੍ਹਾ ਪਹਿਲਾਂ ਅਗਲੇ ਨੂੰ ਉਸ ਚੀਜ਼ ਬਾਰੇ ਪਿਆਰ ਨਾਲ ਸਮਝਾਓ ਵੀ ਹਾਂ, ਤੁਸੀਂ ਇੱਥੇ ਗਲਤ ਆ, ਜਾਂ ਤੁਸੀਂ ਇਹ ਸਮਾਜ ਨੂੰ ਜਾਂ ਤੁਹਾਡੀ ਇੱਕ ਜਿਹੜੀ ਉਹ ਇਮੇਜ ਆ ਵੀ ਉਹ ਸਹੀ ਨਹੀਂ ਜਾ ਰਹੀ, ਤਾਂ ਥੋੜ੍ਹਾ ਜਿਹਾ ਤੁਸੀਂ ਆਪਣੇ ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰੋ ਅਤੇ ਹੋ ਸਕਦਾ ਅਗਲਾ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ। ਹੁਣ ਜਿੱਦਾਂ ਮੈਂ ਹੀ ਹਾਂ, ਮੈਂ ਵੀਡੀਓ ਬਣਾਉਣ ਲੱਗਿਆਂ ਬਹੁਤ ਚੀਜ਼ਾਂ ਦਾ ਧਿਆਨ ਰੱਖਦੀ ਹਾਂ ਕਿ ਮੈਂ ਕਿਸੇ ਨਾਲ ਗਲਤ ਮਜ਼ਾਕ ਜਾਂ ਮੇਰੇ ਮੂੰਹ 'ਚੋਂ ਗਲਤ ਵਰਡ ਨਾ ਨਿਕਲ ਜਾਵੇ ਕਿ ਜਿਹਦੇ ਲਈ ਮੇਰਾ ਕੋਈ ਇਸ਼ੂ ਬਣ ਜਾਵੇ, ਕਿਉਂਕਿ ਕਹਿੰਦੇ ਹੁੰਦੇ Self respect ਜਿਹੜੀ ਆ ਉਹ ਹਰ ਇੱਕ ਨੂੰ ਹੀ ਬਹੁਤ ਪਿਆਰੀ ਹੁੰਦੀ ਆ। ਅਤੇ ਮੈਂ ਰਿਸਪੈਕਟਫੁਲੀ ਆਪਣੇ ਵਲੋਗ ਬਣਾਉਂਦੀ, ਆਪਣੇ ਕੰਮਕਾਰ ਦੇ ਵਲੋਗ ਬਣਾਉਂਦੀ। ਹੁਣ ਜੇ ਕੱਲ੍ਹ ਨੂੰ ਕੋਈ ਰੋਸਟਰ ਮੈਨੂੰ roast ਕਰਨ ਲੱਗੂ ਜਾਂ ਕੁਛ ਵੀ ਆ, ਤਾਂ ਮੈਨੂੰ ਆਪਣੀ Self respect ਪਹਿਲਾਂ ਮਾਇਨੇ ਰੱਖਦੀ ਅਤੇ ਮੈਂ ਉਸ ਚੀਜ਼ ਉੱਤੇ ਧਿਆਨ ਦੇਣ ਦੀ ਵੀ ਕੋਸ਼ਿਸ਼ ਕਰੂੰਗੀ ਵੀ ਹਾਂ, ਮੈਨੂੰ ਇਸ ਚੀਜ਼ ਦੀ ਕਿਉਂ ਮਤਲਬ ਕਿ ਕਿਹਾ ਜਾ ਰਿਹਾ ਜਾਂ ਕਿੱਦਾਂ ਧਿਆਨ ਦੇਣ ਦਾ ਸਾਨੂੰ ਉਹਦੇ ਉੱਤੇ ਪੂਰਾ ਉਹਨੂੰ ਕੀ ਕਹੀਦਾ ਜ਼ਿੰਮੇਵਾਰੀ ਬਣਦੀ ਆ ਆਪਣੀ। ਤੇ ਸੋ roasters ਵੀ ਆਪਣੀ ਜਗ੍ਹਾ ਸਹੀ ਆ। ਜੇ ਉਹ ਇਹ ਕਹਿੰਦੇ ਅਸੀਂ ਇਹਨਾਂ ਦੇ ਸਿਰ ਤੋਂ ਕਮਾਈ ਨਹੀਂ ਖਾਂਦੀ, ਉਸ ਜਗ੍ਹਾ 'ਤੇ ਉਹ ਗਲਤ ਆ। ਤੁਹਾਡੇ ਜੇ ਤੁਸੀਂ roast ਕਰਦੇ ਆ, ਤੁਹਾਨੂੰ ਵਿਊ ਆਉਂਦੇ ਆ, ਉਹ ਵਿਊਜ਼ ਦੀ ਤੁਹਾਨੂੰ ਇਨਕਮ ਆਉਂਦੀ ਆ, ਹੈ ਨਾ। ਤੇ ਜੇ ਤੁਹਾਨੂੰ ਵਿਊ ਨਹੀਂ ਚੰਗੇ, ਮਤਲਬ ਕਿ ਤੁਸੀਂ ਕਹਿੰਦੇ ਅਸੀਂ ਇਨਕਮ ਨਹੀਂ ਖਾਂਦੇ ਉਹਨਾਂ ਦੇ ਸਿਰ ਤੋਂ ਜਾਂ ਕੁਛ ਵੀ ਆ, ਤੇ ਫਿਰ ਤੁਹਾਨੂੰ ਇੱਦਾਂ roast ਨਹੀਂ ਕਰਨਾ ਚਾਹੀਦਾ। ਤੁਸੀਂ ਡਾਇਰੈਕਟਲੀ ਉਹਨਾਂ ਦੀ ਕੋਈ ਇੰਸਟਾਗ੍ਰਾਮ ਹੋ ਗਿਆ ਜਾਂ ਉਹਨਾਂ ਨੂੰ ਕਮੈਂਟ ਹੋ ਗਏ ਜਾਂ ਕੁਛ ਵੀ, ਇਹਨਾਂ 'ਤੇ ਕਰਕੇ ਦੱਸ ਸਕਦੇ ਤੁਸੀਂ ਇੱਥੇ ਗਲਤ ਆ ਜਾਂ ਉੱਥੇ ਆ, ਜਾਂ ਇੱਕ ਨੋਰਮਲ ਵੀਡੀਓ ਬਣਾ ਕੇ ਵੀ ਦੱਸ ਸਕਦੇ ਆ, ਬਹੁਤ ਹੀ ਜ਼ਿਆਦਾ ਗਾਲੀ ਗਲੋਚ ਕਰਨ ਨਾਲੋਂ। ਤੇ ਉਹੀ ਗੱਲਾਂ ਮੈਂ ਮਨਵੀਰ ਨਾਲ ਕਰਨ ਡਈ ਸੀ। ਮੈਂ ਕਿਹਾ, ਮਨਵੀਰ, ਵੈਸੇ ਤਾਂ ਮੈਂ ਇੱਦਾਂ ਦਾ ਕਦੀ ਕੋਈ ਵਲੌਗ ਬਣਾਊਂਗੀ ਨਾ ਜਿਹਦੇ ਵਿੱਚ ਮੈਂ ਓਵਰ ਰਿਐਕਟ ਕਰਾਂ ਕਿਸੇ ਵੀ ਚੀਜ਼ ਨੂੰ ਲੈ ਕੇ। ਵਲੌਗ ਆਪਾਂ ਬਣਾਉਂਦੇ ਹਾਂ। ਹਾਂ, ਕਈ ਵਾਰੀ ਇੱਦਾਂ ਦਾ ਵਲੌਗ ਹੁੰਦਾ ਜਿੱਥੇ ਅਸੀਂ ਭੈਣਾਂ ਭੈਣਾਂ ਇਕੱਠੀਆਂ ਹੋਈਆਂ ਹੁੰਦੀਆਂ ਜਾਂ ਰਿਲੇਟਿਵ ਹੁੰਦੇ ਆ, ਬਹੁਤ ਅਸੀਂ ਹਾਸਾ ਮਜ਼ਾਕ ਕਰਦੇ ਹਾਂ। ਜਿਹਨੂੰ ਕਹਿ ਦਿਓ ਵੀ ਕਈ ਵਾਰੀ ਲੜਕੀਆਂ ਦੀ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਜਦੋਂ ਮਜ਼ਾਕ ਕਰਦੇ, ਤਾਂ ਮੈਂ ਉੱਥੇ ਵਲੌਗ ਜਿਹੜਾ ਉਹ ਬਣਾਉਂਦੀ ਨਹੀਂ, ਮੈਂ ਵਲੌਗ ਨਹੀਂ ਬਣਾਉਂਦੀ ਉੱਥੇ। ਮੈਂ ਸੋਚ ਲੈਂਦੀ ਵੀ ਇਸ ਚੀਜ਼ ਨੂੰ ਮੈਂ ਇਗਨੋਰ ਕਰਨਾ, ਨਹੀਂ ਤਾਂ ਮੈਂ ਵੀ ਉੱਥੇ ਵਲੌਗ ਬਣਾ ਕੇ ਵਿਊਜ਼ ਜਿਹੜੇ ਉਹ ਲੈ ਸਕਦੀ, ਪਰ ਨਹੀਂ, ਮੈਂ ਉਦੋਂ ਵਲੌਗ ਹੀ ਨਹੀਂ ਬਣਾਉਂਦੀ, ਕਿਉਂਕਿ ਪਰਸਨਲ ਲਾਈਫ ਆ, ਮੇਰੀ ਵੀ ਆ, ਜਿਨ੍ਹਾਂ ਨਾਲ ਮੈਂ ਮਜ਼ਾਕ ਕਰਦੀ ਉਹਨਾਂ ਦੀ ਵੀ ਆ। ਤੇ ਜੇ ਮੈਂ ਉਹਨਾਂ ਦਾ ਵਲੌਗ ਬਣਾ ਕੇ ਪਾ ਦੂੰਗੀ ਤਾਂ ਹੋ ਸਕਦਾ ਕੋਈ ਰੋਸਟਰ ਜਾਂ ਕੋਈ ਇਨਸਾਨ ਉਹਨਾਂ ਨੂੰ ਗਲਤ ਕਮੈਂਟ ਕਰ ਦੇਵੇ। ਹੁਣ ਜਿੱਦਾਂ ਥੋੜ੍ਹੇ ਦਿਨ ਹੋਏ ਆ, ਮੇਰੇ ਨਾਲ ਇੱਦਾਂ ਹੋਇਆ ਵੀ ਇੱਕ ਗੰਗਾ ਨਾਲ ਮੇਰੀ ਵੀਡੀਓ ਆ ਤੇ ਉਹਦੇ ਵਿੱਚ ਇੱਕ ਪਰਮਜੀਤ ਸਿੰਘ ਰੰਧਾਵਾ, ਨਾਮ ਤੋਂ ਤਾਂ ਬੜਾ ਉਹ ਲੱਗਦੇ ਆ ਵੀ ਸਿੰਘ ਆ, ਤੇ ਉਹਨਾਂ ਨੂੰ ਦੇਖ ਲਓ ਬੋਲਣ ਦੀ ਬਿਲਕੁਲ ਤਮੀਜ਼ ਨਹੀਂ। ਉਹਨਾਂ ਨੇ ਮੈਨੂੰ ਕਮੈਂਟ ਕੀਤਾ, "ਕਮਲ ਘੋਟਣਾ ਤੇ ਚੰਗੀ ਤਰ੍ਹਾਂ ਘੋਟ ਲਓ।" ਫਿਰ ਮੈਂ ਉਹਨਾਂ ਨੂੰ ਫਿਰ ਵੀ ਰਿਸਪੈਕਟਫੁਲੀ ਮੈਂ ਉਹਨਾਂ ਨੂੰ ਰਿਪਲਾਈ ਕੀਤਾ। ਮੈਂ ਕਿਹਾ, ਵੀਰ ਜੀ, ਤੁਹਾਡੇ ਵਰਗੇ ਲੋਕਾਂ ਦਾ ਸਾਡੇ ਚੈਨਲ 'ਤੇ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਤੁਸੀਂ ਗੰਦੀਆਂ ਮੰਦੀਆਂ ਜਾਂ ਤੁਸੀਂ ਉਹ ਵੀਡੀਓ ਜਿਹੜੀਆਂ ਦੇਖਣਾ ਚਾਹੁੰਦੇ ਆ ਜਿਹਦੇ ਵਿੱਚ ਉਹ ਲੇਡੀਜ਼ਾਂ ਨੱਚਦੀਆਂ ਟੱਪਦੀਆਂ ਗਲਤ ਤਰੀਕੇ ਨਾਲ, ਕਈ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਵੀ ਪਰਫੋਰਮ ਕਰਦੀਆਂ, ਵੀ ਜਿਹੜੀਆਂ ਤੁਸੀਂ ਇੱਦਾਂ ਦੀਆਂ ਜਿਨ੍ਹਾਂ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦੇ ਚੈਨਲਾਂ 'ਤੇ ਜਾਓ। ਮੈਂ ਕਿਹਾ, ਮੇਰੇ ਚੈਨਲ 'ਤੇ ਤੁਹਾਡੇ ਵਰਗਿਆਂ ਦੀ ਕੋਈ ਵੀ ਜਗ੍ਹਾ ਨਹੀਂ ਗੀ ਤੇ ਨਾ ਹੀ ਮੈਂ ਚਾਹੁੰਦੀ ਮੇਰਾ ਤੁਹਾਡੇ ਵਰਗਾ ਕੋਈ ਸਬਸਕ੍ਰਾਈਬਰ ਹੋਵੇ ਜਿਹੜਾ ਇਹ ਚਾਹੁੰਦਾ ਹੋਵੇ ਕਿ ਅਸੀਂ ਕਮਲ ਘੋਟੀਏ। ਅਸੀਂ ਸਿੰਪਲ ਆ, ਸੋਬਰ ਆ, ਜਿੱਦਾਂ ਦੇ ਵੀ ਆ, ਅਸੀਂ ਉਹੀ ਹੀ ਵੀਡੀਓ ਦਿਖਾਈ ਦੀ ਆ। ਉਸ ਤੋਂ ਵੱਧ ਕੇ ਅਸੀਂ ਕੁਛ ਵੀ ਨਹੀਂ, ਉਹਨੂੰ ਕੀ ਕਹੀਦਾ, ਦਿਖਾਈ ਦਾ। ਹਜੇ ਕਈ ਇੱਦਾਂ ਦੇ ਸਾਡੇ ਘਰ ਦੇ ਵਿੱਚ ਵੀ ਮੁੱਦੇ ਹੁੰਦੇ ਆ, ਮੈਂ ਉਹ ਬਿਲਕੁਲ ਵੀ ਵਲੋਗਸ ਦੇ ਵਿੱਚ ਨਹੀਂ ਦਿਖਾਉਂਦੀ। ਜਿਹਨੂੰ ਕਹਿ ਦਿਓ ਜਿੱਦਾਂ ਮੇਰੇ ਸੱਸ ਸਹੁਰੇ ਦੀ ਸਿਹਤ ਖਰਾਬ ਰਹਿੰਦੀ ਆ ਜਾਂ ਮਨਵੀਰ ਉਹਨਾਂ ਦੀ ਮੈਡੀਸਿਨ ਲੈਣ ਗਿਆ, ਇਹ ਦੱਸ ਦਈਦਾ, ਪਰ ਉਹਨਾਂ ਦੀਆਂ ਰਿਪੋਰਟਾਂ, ਉਹਨਾਂ ਦੀਆਂ ਮੈਡੀਸਿਨਸ, ਉਹਨਾਂ ਦੀ ਕਿੱਥੋਂ ਦਵਾਈ ਚੱਲਦੀ, ਉਹਨਾਂ ਨੂੰ ਕੀ ਹੋ ਗਿਆ, ਯੇ ਵੋ, ਮੈਂ ਇੱਦਾਂ ਦੇ ਵਲੋਗ ਜਿਹੜੇ ਉਹ ਨਹੀਂ ਬਣਾਉਂਦੀ। ਮੈਂ ਖੁਦ ਦੇ ਵੀ ਇੱਦਾਂ ਦੇ ਨਹੀਂ ਬਣਾਉਂਦੀ। ਪਹਿਲਾਂ ਮੈਂ ਆਪਣੀ ਜਰਨੀ ਜ਼ਰੂਰ ਦੱਸੀ ਹੋਈ ਆ ਵੀ ਮੈਨੂੰ ਆਹ ਆਹ ਵਾਲੀਆਂ ਪ੍ਰੋਬਲਮਸ ਰਹੀਆਂ, ਪਰ ਉਹ ਵੀ ਸਿਰਫ ਇਸ ਕਰਕੇ ਮੈਂ ਦੱਸੀ ਹੋਈ ਆ ਕਿ ਮੇਰੀ ਲਾਈਫ ਬਾਰੇ ਜਾਂ ਜਿਹੜੇ ਮੇਰੇ ਸਬਸਕ੍ਰਾਈਬਰ ਬਣਨਗੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਨਾਲ ਕੀ ਹੋਇਆ ਸੀ ਜਾਂ ਕਿੱਦਾਂ।
ਬਟ ਹਜੇ ਵੀ ਮੈਨੂੰ ਉਹ ਕਿਤੇ ਨਾ ਕਿਤੇ ਪ੍ਰੋਬਲਮ ਮਾਮੂਲੀ ਜਿਹੀ ਕਿਤੇ ਨਾ ਕਿਤੇ ਹੋ ਜਾਂਦੀ ਹੈ, ਪਰ ਮੈਂ ਕਦੀ ਵੀ ਵਲੋਗਸ ਦੇ ਵਿੱਚ ਉਹ ਸ਼ੋਅ ਨਹੀਂ ਕਰਦੀ ਵੀ ਜਾਂ ਅੱਜ ਮੈਂ ਫਿਜ਼ੀਕਲੀ ਠੀਕ ਨਹੀਂ ਗੀ ਜਾਂ ਅੱਜ ਮੈਂ ਮੈਂਟਲੀ ਅਪਸੈਟ ਆ। ਮੈਂ ਬਿਲਕੁਲ ਵੀ ਸ਼ੋਅ ਜਿਹੜਾ ਉਹ ਨਹੀਂ ਕਰਦੀ, ਕਿਉਂਕਿ ਮੇਰਾ ਮੋਟਿਵ ਇਹੋ ਹੀ ਆ ਵੀ ਅਸੀਂ ਕੰਮਕਾਰ ਕਰਕੇ ਹੀ ਲੋਕਾਂ ਦੇ ਵਿੱਚ ਆਪਣੇ ਆਪ ਦੀ ਪਹਿਚਾਣ ਬਣਾਉਣਾ ਚਾਹੁੰਦੇ ਹਾਂ ਵੀ ਹਾਂ, ਅਸੀਂ ਮਾਂ ਪੁੱਤ ਨੇ ਡੇਅਰੀ ਫਾਰਮ ਦਾ ਕੰਮ ਜ਼ੀਰੋ ਤੋਂ ਸਟਾਰਟ ਕੀਤਾ ਸੀ ਅਤੇ ਕਿਸੇ ਦਿਨ ਅਸੀਂ ਮਾਂ ਪੁੱਤ ਤਰੱਕੀ ਕਰਾਂਗੇ ਅਤੇ ਵੱਡੇ ਲੈਵਲ 'ਤੇ ਵੀ ਇਹ ਕੰਮ ਸ਼ੁਰੂ ਕਰਾਂਗੇ, ਵਾਹਿਗੁਰੂ ਜੀ ਮਿਹਰ ਰੱਖੇ। ਅਤੇ ਇਸ ਕਰਕੇ ਅਸੀਂ ਇਹ ਵਲੋਗ ਬਣਾਉਣੇ ਜਿਹੜੇ ਉਹ ਸ਼ੁਰੂ ਕੀਤੇ ਆ, ਕਿਉਂਕਿ ਮੇਰਾ ਮੋਟਿਵ ਆ ਜੇ ਮੈਨੂੰ ਵਲੋਗਿੰਗ ਤੋਂ ਥੋੜ੍ਹੀ ਬਹੁਤੀ ਜੋ ਵੀ ਇਨਕਮ ਆਊਗੀ, ਮੈਂ ਆਪਣੇ ਬੱਚੇ ਦਾ ਸਾਥ ਦੇਣਾ ਚਾਹੁੰਦੀ ਉਹਨੂੰ ਇੱਧਰ ਸੈੱਟ ਹੋਣ ਵਿੱਚ, ਸੈਟਲ ਹੋਣ ਦੇ ਵਿੱਚ। ਮੈਂ ਉਹਨੂੰ ਕੋਈ ਵੀ ਫੋਰਨ ਕੰਟਰੀਜ਼ ਦੇ ਵਿੱਚ ਜਿਹੜਾ ਉਹ ਨਹੀਂ ਭੇਜਣਾ ਚਾਹੁੰਦੀ, ਮੈਂ ਉਹਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ। ਤੋ ਇਸੇ ਲਈ, ਇਸੇ ਮੋਟਿਵ ਨੂੰ ਲੈ ਕੇ ਮੈਂ ਜਿਹੜੀ ਵਲੋਗਿੰਗ ਸਟਾਰਟ ਕੀਤੀ ਕਿ ਕੱਲ੍ਹ ਨੂੰ ਮੈਨੂੰ ਇਹ ਤੋਂ ਹੌਲੀ ਹੌਲੀ ਜੋ ਵੀ ਇਨਕਮ ਹੋਇਆ ਕਰੂਗੀ ਤਾਂ ਮੈਂ ਆਪਣੇ ਬੱਚੇ ਦਾ ਜਿੰਨਾ ਵੀ ਹੋ ਸਕੇ, ਮੈਂ ਅਤੇ ਮੇਰੇ ਹਸਬੈਂਡ ਇਹਦੇ ਵਾਸਤੇ ਇੱਧਰ ਹੀ ਪੂਰਾ ਸੈਟਅਪ ਕਰਨਾ ਚਾਹੁੰਦੇ ਹਾਂ ਡੇਅਰੀ ਫਾਰਮ ਦਾ, ਤਾਂ ਜੋ ਇਹ ਸਾਡੀ ਅੱਖਾਂ ਦੇ ਸਾਹਮਣੇ ਰਵੇ, ਸਾਡੇ ਤੋਂ ਦੂਰ ਜਿਹੜਾ ਉਹ ਨਾ ਜਾਵੇ। ਦੱਸਿਓ ਜੀ ਆਪਣੇ ਵੀ ਵਿਚਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।